ਲਓ ਜੀ ਸੱਜਣੋ, ਤੁਹਾਡੀ ਡਿਮਾਂਡ ਕਰਦੇ ਸੀ ਜਿਹੜੇ ਏਸ, ਜਿਹੜੇ ਭਰਾ, ਉਹਨਾਂ ਵਾਸਤੇ ਲੈ ਆਂਦਾ ਆਪਾਂ ACE DI 6565। ਤੁਹਾਨੂੰ ਮਾਡਲ ਵੀ ਦੱਸਾਂਗੇ, ਕਿਹੜੇ ਭਰਾ ਕੋਲੇ ਖੜ੍ਹਾ ਹੈਗਾ ਉਹ ਵੀ ਦੱਸਾਂਗੇ ਤੇ ਕਿੰਨਾ ਚੱਲਿਆ ਹੋਇਆ ਸਾਰਾ ਕੁਝ ਦੱਸਾਂਗੇ। ਤੇ ਦੇਖਣ ਨੂੰ ਕੰਡੀਸ਼ਨ ਐਨ ਪੂਰੀ ਵਧੀਆ ਪਈ ਆ। ਮਗਰਾਟਾਂ ਦੇ ਵਿੱਚੋਂ ਦੇਖੋ ਪਹਿਲਾਂ ਤਾਂ, ਕਿਸੇ ਪਾਸੇ ਜੰਗਾਲ ਹੀ ਨਹੀਂ ਹੈਗੀ। ਰਿੰਬਾਂ ਦਾ ਟਰੈਕਟਰ ਪੂਰਾ ਸਾਫ਼ ਆ। ਟਾਇਰ ਦਾ ਜਿਹੜਾ ਚੌਕੜਾ, ਉਹ ਚਾਰੇ ਟਾਇਰ ਨਵੇਂ ਨੇ। ਪਿੱਛੋਂ ਕੰਡੀਸ਼ਨ ਤੁਸੀਂ ਐਨ ਪੂਰੀ ਵਧੀਆ ਦੇਖ ਰਹੇ ਹੋ, ਕੰਡੀਸ਼ਨ ਪੱਖੋਂ ਪੂਰਾ ਵਧੀਆ। ਹੁੱਕ ਵਗੈਰਾ ਦਾ ਐਨ ਦੇਖੋ, ਥੋੜ੍ਹਾ ਹੀ ਚੱਲਿਆ ਹੋਇਆ ਹੈਗਾ ਤੇ ਚੱਲਿਆ ਹੋਇਆ ਤਾਂ ਸਿਰਫ 1830 ਘੰਟੇ ਚੱਲਿਆ ਹੋਇਆ ਹੈਗਾ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ ਤੇ ਮਾਡਲ ਹੈਗਾ 2019, ਸਾਈਡ ਗੇਅਰ ਦੇ ਵਿੱਚ ਆ ਤੇ 2019 ਮਾਡਲ ਆ, 1830 ਘੰਟੇ ਚੱਲਿਆ ਹੋਇਆ, ਬੈਟਰੀ ਨਵੀਂ ਆ, ਟਰੈਕਟਰ ਸਾਰਾ ਸੀਲਡ ਆ, ਰਿੰਬਾਂ ਰੁੰਬਾਂ ਦਾ ਟਰੈਕਟਰ ਸਾਰਾ ਸਾਫ਼ ਆ। ਕੰਡੀਸ਼ਨ ਦੇਖੋ, 22-23 ਵਰਗੀ ਲੱਗਦੀ ਆ। ਤੇ ਤੁਹਾਨੂੰ ਡਿਮਾਂਡ ਵੀ ਦੱਸਾਂਗੇ ਕੀ ਕਰਦਾ। ਛਤਰੀ ਵਗੈਰਾ ਵੀ ਲੱਗੀ ਹੋਈ ਆ, ਚੰਗੀ ਆ। ਤੇ ਕਹਿੰਦੇ ਵਾਹ ਵਹਾਈ ਦੇ ਵਿੱਚ ਟਰੈਕਟਰ ਪੂਰਾ ਚੰਗਾ ਹੈ, ਘੱਟ ਹੀ ਚੱਲਿਆ ਹੋਇਆ ਹੈਗਾ। 1830 ਘੰਟੇ ਚੱਲਿਆ ਹੋਇਆ ਟਰੈਕਟਰ, ਤੁਹਾਨੂੰ ਪਤਾ ਹੀ ਹੈ ਵੀ ਫਿਰ ਕਿੰਨਾ ਕੀ ਚੱਲਿਆ ਹੋਇਆ। ਤੇ ਨੰਬਰ ਦੀ ਗੱਲ ਕਰੀਏ ਤੇ ਨੰਬਰ ਲੋਕਲ ਬਰਨਾਲਾ PB 19 ਆ ਤੇ ਮਾਡਲ ਵੀ 19 ਆ ਤੇ ਨੰਬਰ ਵੀ 19 ਆ, ਮਤਲਬ ਬਰਨਾਲੇ ਦਾ ਨੰਬਰ ਆ। ਭੱਠੀ ਵਗੈਰਾ ਤਾਂ ਤੁਸੀਂ ਦੇਖਿਆ ਹੀ ਆ ਪਿੱਛੇ, ਬਿਲਕੁਲ ਸੇਕ ਲੱਗਿਆ ਹੀ ਨਹੀਂ ਹੋਇਆ। ਤੇ ਕੰਡੀਸ਼ਨ ਪੱਖੋਂ ਤਾਂ ਯਾਰ ਛੱਡ ਦਿਓ, ਮਤਲਬ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ ਕੰਡੀਸ਼ਨ ਕਿੰਨੀ ਸੋਹਣੀ ਪਈ ਆ। ਤੇ ਇਹ ਖੜ੍ਹਾ ਹੈਗਾ ਬਾਈ ਗੁਰਲਾਲ ਕੋਲੇ, ਫਰਵਾਹੀ ਵਾਲੇ ਕੋਲੇ। ਨੰਬਰ ਬਾਈ ਦਾ ਟਾਈਟਲ 'ਚ ਚੱਲੀ ਜਾਂਦਾ। ਤੇ ਜਿਨ੍ਹਾਂ ਨੇ ਲੈਣਾ ACE DI 6565 2019 ਮਾਡਲ, ਤੇ ਇਹ ਦੂਜੇ ਨਾਮ ਟਰੈਕਟਰ ਆ ਜੀ, ਤੇ ਸੈਕਿੰਡ ਪਾਰਟੀ ਦੇ ਨਾਮ ਆ ਤੇ PB 19 ਲੋਕਲ ਬਰਨਾਲੇ ਦਾ ਨੰਬਰ ਆ। ਟਾਇਰ ਜਿਹੜੇ ਚਾਰੇ ਨਵੇਂ ਨੇ, ਚੌਕੜਾ ਜਿੰਨਾ ਸਾਰਾ ਨਵਾਂ ਹੈਗਾ, ਰਿੰਬਾਂ ਰੁੰਬਾਂ ਦਾ ਟਰੈਕਟਰ ਪੂਰਾ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਪੂਰਾ ਸਾਫ਼ ਆ ਤੇ ਟਰੈਕਟਰ ਪੂਰਾ ਸੀਲਡ ਆ। ਕਹਿੰਦੇ ਕਲੱਚ ਵੀ ਨਹੀਂ ਖੁੱਲ੍ਹਿਆ, ਸਾਰਾ ਸੀਲਡ ਹੀ ਆ ਕਲੱਚ ਵਾਲਾ ਵੀ। ਕਹਿੰਦੇ ਰੇਸ ਵਾਲੀ ਨਾਲ ਵੀ ਕੋਈ ਛੇੜਖਾਨੀ ਨਹੀਂ ਕੀਤੀ, ਕਹਿੰਦੇ ਵੀ ਰੇਸ ਖੋਲ੍ਹ ਵਧਾ ਦਿੰਦੇ ਨੇ, ਉਹਦੇ ਨਾਲ ਵੀ ਕੋਈ ਛੇੜਖਾਨੀ ਨਹੀਂ। ਪਿੱਛੋਂ ਵੀ ਤੁਸੀਂ ਹੁੱਕ ਵਗੈਰਾ ਦੇਖ ਸਕਦੇ ਹੋ। ਤੇ ਜਿਨ੍ਹਾਂ ਨੇ ਵੀ ਲੈਣਾ DI 6565 ਤਾਂ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਆਪਣਾ ਟਾਈਟਲ ਦੇ ਵਿੱਚ ਪਾਇਆ ਹੋਇਆ ਹੈਗਾ। ਤੇ ਹੁਣ ਯਾਰ ਹੋਰ ਕੀ ਦੱਸਾਂ ਮੈਂ ਟਰੈਕਟਰ ਬਾਰੇ, ਟਰੈਕਟਰ ਦੇ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਸਾਫ਼ ਪਿਆ। ਤੇ ਆਹ ਪੰਪ ਵਗੈਰਾ ਸਾਰਾ ਕੁਝ ਸੀਲਡ ਆ, ਨਾਲ ਦੀ ਨਵੀਂ ਬੈਟਰੀ ਆ ਤੇ ਮੂਹਰੇ ਆ ਵੇਟ ਵਗੈਰਾ ਲੱਗੇ ਹੋਏ ਨੇ ਜਿੰਨੇ ਕੁ ਲੱਗੇ ਹੋਏ ਨੇ। ਟਰੈਕਟਰ ਵੱਲੋਂ ਤਾਂ ਐਨ ਪੂਰਾ ਵਧੀਆ ਸਾਫ਼ ਆ, ਛਤਰੀ ਵਗੈਰਾ ਪੂਰਾ ਵਧੀਆ ਲੱਗਿਆ ਹੋਇਆ ਹੈਗਾ ਤੇ ਟਾਇਰ ਨਵੇਂ ਨੇ।
ਤੇ ਜੇ ਹੁਣ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਗਾ 4,55,000 ਦੀ ਬਾਈ ਦੀ ਡਿਮਾਂਡ ਆ, ਤੇ ਮੌਕੇ ਤੇ 4,30,000 ਰੁਪਏ ਦਾ ਬਣ ਜੂਗਾ। ਬਾਕੀ 4,30,000 ਦੇ ਵਿੱਚੋਂ ਵੀ ਤੁਹਾਡਾ ਫੁੱਲ ਮਾਣ ਤਾਨ ਕਰੂਗਾ ਬਾਈ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਨਾ, ਤੇ ਆਪਣੇ ਪੇਜ ਨੂੰ ਕਰ ਲਓ ਫੋਲੋ, ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਤੇ ਤੁਹਾਡਾ ਫੁੱਲ ਮਾਣ ਤਾਨ ਹੋਊਗਾ। ਤੇ ਬਾਈ ਨੂੰ ਜ਼ਰੂਰ ਦੱਸਿਓ ਵੀ ਅਸੀਂ ਭਾਈ ਵੀਡੀਓ ਦੇਖੀ ਸੀ ਤੇ ਤਾਂ ਤੁਹਾਨੂੰ ਫੋਨ ਕੀਤਾ। ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ ਹੁਣ ਬਾਈ ਨਾਲ, ਗੁਰਲਾਲ ਨਾਲ।